ਸ਼੍ਰੀ ਸਤਨਾਰਾਇਣ ਮੰਦਿਰ, ਜਿੱਥੇ ਕਿ ਬਾਬਾ ਜੀ ਦੀ ਤਸਵੀਰ ਰੱਖ ਕੇ ਉਹਨਾਂ ਅੱਗੇ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਜਾ ਰਹੀ ਹੈ।
50 ਮੂਰਤੀਆਂ ਇੱਥੇ ਲਾਓ, ਸਾਰੀਆਂ ਜਲਾ ਲਓ, ਜਿਹੜਾ ਹੋਰ ਡੱਬੇ 'ਚ ਉਹ ਵੀ ਜਲਾ ਲਓ।
ਹੋ ਗਿਆ, ਹੋ ਗਿਆ ਭਾਜੀ, ਹਟ ਜਾਓ।
ਬਾਬਾ ਰਾਮ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਰਾਮ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਰਾਮ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਰਾਮ ਸਿੰਘ ਅਮਰ ਰਹੇ। ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਸਰਕਾਰ ਹਾਏ ਹਾਏ, ਹਾਏ ਹਾਏ। ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਹਾਏ ਹਾਏ, ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਹਾਏ ਹਾਏ, ਹਾਏ ਹਾਏ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ।
ਹਾਂਜੀ, ਅੱਜ ਜਿਹੜਾ ਇੱਥੇ ਕੈਂਡਲ ਮਾਰਚ ਕੱਢਿਆ ਜਾ ਰਿਹਾ, ਇਸ ਦੇ ਬਾਰੇ?
ਅੱਜ ਇਹ ਕੈਂਡਲ ਮਾਰਚ ਸ਼ਿਵ ਸੈਨਾ ਵੱਲੋਂ ਅਮਰ ਸ਼ਹੀਦ ਬਾਬਾ ਰਾਮ ਸਿੰਘ ਜੀ ਸੰਘਾੜੇ ਵਾਲਿਆਂ ਵੱਲੋਂ ਜੋ ਆਪਣੇ ਆਪ ਨੂੰ ਕਿਸਾਨਾਂ ਦਾ ਦੁੱਖ ਨਾ ਝੱਲਦੇ ਹੋਏ ਗੋਲੀ ਮਾਰੀ ਗਈ ਹੈ, ਉਹ ਬਹੁਤ ਵੱਡੀ ਕੁਰਬਾਨੀ ਹੈ। ਇਸੀ ਤਰ੍ਹਾਂ 25 ਦੇ ਕਰੀਬ ਹੋਰ ਕਿਸਾਨ ਭਰਾ ਸਾਡੇ ਇਸ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਨੇ। ਸਾਡੇ ਪੰਜਾਬ ਦਾ ਬੱਚਾ ਬੱਚਾ, ਬੱਚਾ, ਮਾਤਾ, ਭੈਣਾਂ, ਜਨਾਨੀਆਂ, ਬਜ਼ੁਰਗ ਹਰ ਇੱਕ ਪਿਛਲੇ 1 ਮਹੀਨੇ ਤੋਂ ਦਿੱਲੀ ਬਾਰਡਰ ਤੇ ਬੈਠੇ ਨੇ ਤੇ 3 ਮਹੀਨੇ ਤੋਂ ਸੰਘਰਸ਼ ਕਰ ਰਹੇ ਨੇ। ਲੇਕਿਨ ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਦੇ ਕੰਨ ਦੇ ਉੱਪਰ ਕੋਈ ਵੀ ਜੂੰ ਨਹੀਂ ਰੇਂਗ ਰਹੀ। ਉਹ ਇੱਕੋ ਗੱਲ ਤੇ ਆਪਣੀ ਈਗੋ ਬਣਾ ਕੇ ਬੈਠੇ ਨੇ, ਅੜੇ ਹੋਏ ਨੇ ਕਿ ਬਿੱਲ ਰੱਦ ਨਹੀਂ ਹੋਣਗੇ। ਬਿੱਲ ਰੱਦ ਕਿਉਂ ਨਹੀਂ ਹੋਣਗੇ? ਮੈਂ ਪੁੱਛਣਾ ਚਾਹੁੰਦਾ ਹਾਂ ਮੋਦੀ ਸਾਹਿਬ ਨੂੰ ਕਿ ਬਿੱਲ ਜਨਤਾ ਦੀ ਭਲਾਈ ਦੇ ਲਈ ਬਣਾਏ ਜਾਂਦੇ ਨੇ। 3 ਮਹੀਨੇ ਦੇ ਵਿੱਚ ਤੁਸੀਂ ਕਿਸਾਨ ਜਥੇਬੰਦੀਆਂ ਨੂੰ ਜਾਂ ਕਿਸਾਨਾਂ ਨੂੰ ਇਹ ਗੱਲ ਸਮਝਾਉਣ ਦੇ ਵਿੱਚ ਨਾਕਾਮ ਕਿਉਂ ਹੋ? ਕਿਉਂ ਨਹੀਂ ਤੁਸੀਂ, ਜੇ ਅਗਰ ਬਿੱਲ ਫਾਇਦੇ ਦੇ ਵਿੱਚ ਨੇ ਤਾਂ ਤੁਸੀਂ ਕਿਉਂ ਨਹੀਂ ਸਮਝਾ ਪਾ ਰਹੇ ਕਿ ਇਸ ਬਿੱਲ ਦਾ ਫਾਇਦਾ, ਇਸ ਬਿੱਲ ਦਾ ਫਾਇਦਾ?
ਇਹਦਾ ਮਤਲਬ ਕਿ ਬਿੱਲ ਦੇ ਵਿੱਚ ਕਮੀਆਂ ਨੇ, ਜਿਹੜਾ ਕਿਸਾਨਾਂ ਨੂੰ ਤੁਸੀਂ ਸਮਝਾ ਨਹੀਂ ਸਕੇ, ਜਿਹਦੇ ਕਰਕੇ ਕਿਤੇ ਬੜੀ ਮਾੜੀ ਗੱਲ ਹੈ ਕਿ ਬਾਬਾ ਰਾਮ ਸਿੰਘ ਜੀ ਨੂੰ ਉੱਥੇ ਕੁਰਬਾਨੀ ਦੇਣੀ ਪਈ। ਉਹਨਾਂ ਦੀ ਕੁਰਬਾਨੀ ਬੇਕਾਰ ਨਹੀਂ ਜਾਏਗੀ, ਕਿਉਂਕਿ ਬਹੁਤ ਪਹੁੰਚੇ ਹੋਏ ਸੰਤ ਸੀਗੇ। ਸਾਡੇ ਪਟਿਆਲਾ ਸ਼ਹਿਰ ਦੇ ਵਿੱਚ ਵੀ ਹਰ ਸਾਲ ਉਹ ਆਉਂਦੇ ਸੀਗੇ ਤੇ ਪਰਮਹੰਸ ਜੀ ਦੇ ਨਾਲ ਇੱਥੇ ਸਤਸੰਗ ਕਰਕੇ ਜਾਂਦੇ ਸੀ ਦੁਸਹਿਰੇ ਤੋਂ ਅਗਲੇ ਦਿਨ ਵੀਰ ਰਾਏ ਗਰਾਊਂਡ ਦੇ ਵਿੱਚ। ਤੇ ਜਿਹੜਾ ਦੂਜਾ ਗਲਤ ਪ੍ਰਚਾਰ ਕੀਤਾ ਜਾ ਰਿਹਾ ਕਿ ਇਹ ਨਕਸਲਾਈਟ ਦੇ ਹੈਂਡਓਵਰ ਹੋ ਗਿਆ, ਇਹ ਕਾਮਰੇਡਾਂ ਦੇ ਹੈਂਡਓਵਰ ਹੋ ਗਿਆ ਅੰਦੋਲਨ, ਇਹਨਾਂ ਗੱਲਾਂ ਨੂੰ ਛੱਡ ਕੇ ਕੇਂਦਰ ਸਰਕਾਰ ਨੂੰ ਬਿੱਲ ਰੱਦ ਕਰ ਦੇਣੇ ਚਾਹੀਦੇ ਹੈ ਜਾਂ ਕਿਸਾਨਾਂ ਨੂੰ ਸਮਝਾਉਣਾ ਚਾਹੀਦਾ ਕਿ ਇਹਨਾਂ ਬਿੱਲਾਂ ਦਾ ਆਹ ਫਾਇਦਾ ਹੈ। ਅਗਰ ਸਾਨੂੰ ਕੋਈ ਫਾਇਦਾ ਦਿਖੂਗਾ, ਕਿਸਾਨਾਂ ਨੂੰ ਫਾਇਦਾ ਦਿਖੂਗਾ ਤਾਂ ਕਿਉਂ ਜਿੱਦ ਕਰਨਗੇ? ਕਿਉਂ ਆਪਣੇ ਘਰ-ਬਾਰ ਬਾਲ ਬੱਚੇ ਛੱਡ ਕੇ ਉੱਥੇ ਰੋਡ ਦੇ ਉੱਪਰ ਕਿਉਂ ਜਾ ਕੇ ਬੈਠਣਗੇ ਇੰਨੀ ਠੰਡ ਦੇ ਵਿੱਚ? ਇਹਦੇ ਮਤਲਬ ਕਿ ਕੇਂਦਰ ਸਰਕਾਰ ਦੀ ਨੀਤ ਦੇ ਵਿੱਚ ਕੋਈ ਖੋਟ ਹੈ ਜਾਂ ਫਿਰ ਪੰਜਾਬ ਦੇ ਵਿੱਚ ਪਿਛਲੇ ਐਮਐਲਏ ਦੇ ਵਿੱਚ ਜਿਹੜੀਆਂ 3 ਸੀਟਾਂ ਮਿਲੀਆਂ ਔਰ ਐਮਪੀ ਦੇ ਵਿੱਚ 2 ਸੀਟਾਂ ਮਿਲੀਆਂ, ਉਸ ਚੀਜ਼ ਦਾ ਬਦਲਾ ਪੰਜਾਬ ਦੇ ਕਿਸਾਨਾਂ ਤੋਂ ਕੇਂਦਰ ਸਰਕਾਰ ਲੈ ਰਹੀ ਹੈ। ਲੇਕਿਨ ਸ਼ਿਵ ਸੈਨਾ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਰਹੀ ਹੈ, ਅੱਗੇ ਤੋਂ ਵੀ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇਗੀ। ਅਸੀਂ ਵੀ ਹਰ ਕੁਰਬਾਨੀ ਦੇਣ ਦੇ ਲਈ ਤਿਆਰ ਹਾਂ।